ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਪੰਜਾਬੀ ਗ਼ਜ਼ਲ...ਬੜੀ ਹੀ ਅਨੋਖੀ ਤਸਵੀਰ ਹੋ ਗਈ, ਬੜੀ ਹੀ ਅਨੋਖੀ ਤਸਵੀਰ ਹੋ ਗਈ, ਦੁਨੀਆ ਲਕੀਰ ਦੀ ਫਕੀਰ ਹੋ ਗਈ, ਦੁਨੀਆ ਲਕੀਰ ਦੀ ਫਕੀਰ ਹੋ ਗਈ। ਮੱਝੀਆਂ ਚਰਾਉਣ ਵਾਲਾ ਰਾਂਝਾ ਨਾ ਰਿਹਾ, ਮੱਝੀਆਂ ਚਰਾਉਣ ਵਾਲਾ ਰਾਂਝਾ ਨਾ ਰਿਹਾ, ਫੈਸ਼ਨ ਪਰਸਤ ਬੜੀ ਹੀਰ ਹੋ ਗਈ। ਮਿਲਣਾ ਮਿਲਾਉਣਾ ਜਾਪੇ ਗੱਲ ਦੂਰ ਦੀ, ਮਿਲਣਾ ਮਿਲਾਉਣਾ ਜਾਪੇ ਗੱਲ ਦੂਰ ਦੀ, ਹਿਜਰਾਂ ਦੀ ਹੁਣ ਤਾਂ ਅਖੀਰ ਹੋ ਗਈ, ਹਿਜਰਾਂ ਦੀ ਹੁਣ ਤਾਂ ਅਖੀਰ ਹੋ ਗਈ। ਤੇਰੇ ਹਰ ਅਸੂਲ ਨੂੰ ਕਬੂਲਦਾ ਰਿਹਾ, ਤੇਰੇ ਹਰ ਅਸੂਲ ਨੂੰ ਕਬੂਲਦਾ ਰਿਹਾ, ਹਰ ਸੱਧਰ ਮੇਰੀ ਤੀਰ ਤੀਰ ਹੋ ਗਈ। ਜ਼ਿਆਦਾ ਸੋਚਣ ਕਰਕੇ, ਬਹੁਤਾ ਲੋਚਣ ਕਰਕੇ, ਜ਼ਿਆਦਾ ਸੋਚਣ ਕਰਕੇ, ਬਹੁਤਾ ਲੋਚਣ ਕਰਕੇ, ਗੈਰ ਇਹ ਜ਼ਿੰਦਗੀ ਗੰਭੀਰ ਹੋ ਗਈ, ਗੈਰ ਇਹ ਜ਼ਿੰਦਗੀ ਗੰਭੀਰ ਹੋ ਗਈ।